ਆ ਦਿਖਾਇਆ ਜਾਵੇ ਇੱਥੇ ਵੀ ਕਿੱਦਾਂ ਉਹ ਪੁੱਲ ਦੇ ਉੱਤੇ ਲਾਈਨਾਂ ਦੀ ਤਾਦਾਦ ਹੈ, ਗੱਡੀਆਂ ਹੀ ਗੱਡੀਆਂ ਨਜ਼ਰ ਆਉਣਗੀਆਂ ਤੁਹਾਨੂੰ, ਜਿੱਥੇ ਤੱਕ ਤੁਹਾਨੂੰ ਨਜ਼ਰ ਵੱਜੇਗੀ।
ਬਿਲਕੁਲ, ਇਹ ਟ੍ਰੈਫਿਕ ਇੰਨਾ ਲੰਬਾ ਹੈ, ਤੁਸੀਂ ਦੂਰ ਦੂਰ ਤੱਕ ਜਿੱਥੇ ਤੱਕ ਨਜ਼ਰ ਜਾ ਰਹੀ ਹੈ ਟ੍ਰੈਫਿਕ ਹੀ ਟ੍ਰੈਫਿਕ ਹੈ। ਮੇਰੇ ਹਿਸਾਬ ਨਾਲ ਐਂਬੂਲੈਂਸ ਨੇ ਅਗਰ ਜਾਣਾ ਹੋਵੇ ਤੇ ਵਿੱਚ ਰੋਡ ਦੇ ਫਸ ਜਾਵੇ। ਲੁਧਿਆਣਾ ਮਹਾਨਗਰ ਹੈ, ਸਮਾਰਟ ਸਿਟੀ ਹੈ, ਸਮਾਰਟ ਸਿਟੀ ਨੂੰ ਕੋਹੜ ਦੀ ਤਰ੍ਹਾਂ ਜਿਹੜਾ ਟ੍ਰੈਫਿਕ ਚਿੰਬੜ ਗਿਆ ਹੈ ਅੱਜ ਦੇ ਸਮੇਂ ਦੇ ਵਿੱਚ।
ਉਹ ਜਿਵੇਂ ਸੜਕ ਦੇ ਵਿੱਚ ਆਟੋ ਆ ਦੇਖੋ ਰੁਕੇ ਹੋਏ ਨੇ।
ਜੀ।
ਇਹ ਕਹਿਣ ਨੂੰ ਤਾਂ ਇਹਨਾਂ ਨੇ ਸਟੈਂਡ ਬਣਾਇਆ ਹੋਇਆ, ਪਰ ਟ੍ਰੈਫਿਕ ਇਹਦੇ ਨਾਲ ਪਰੇਸ਼ਾਨ ਹੋ ਰਿਹਾ ਨਾ। ਫਾਇਰ ਬ੍ਰਿਗੇਡ ਖੜੀ ਹੈ, ਉਹਦੇ ਨਾਲ ਇੱਥੇ ਤੱਕ ਅੱਧੀ ਸੜਕ ਤੱਕ ਆਟੋ ਨੇ ਘੇਰੀ ਹੋਈ ਹੈ, ਤੇ ਫਿਰ ਜੇ ਇੱਥੋਂ ਜਾਮ ਤਾਂ ਆਪ ਹੀ ਲੱਗੂਗਾ।
ਲੁਧਿਆਣਾ ਸ਼ਹਿਰ ਜਿੱਥੇ ਕਿ ਮਹਾਨਗਰ ਕਿਹਾ ਜਾਂਦਾ ਹੈ, ਇੱਕ ਆਨ ਬਾਨ ਸ਼ਾਨ ਕਿਹਾ ਜਾਂਦਾ ਹੈ ਪੰਜਾਬ ਦੀ, ਪਰ ਉਹਦੇ ਨਾਲ ਨਾਲ ਟ੍ਰੈਫਿਕ ਦੀ ਅਗਰ ਗੱਲ ਕੀਤੀ ਜਾਵੇ ਤੇ ਲੋਕ ਜਿਹੜੇ ਖਾਸ ਕਰਕੇ ਬਾਹਰੋਂ ਆਉਣ ਵਾਲੇ ਹੁੰਦੇ ਨੇ ਹਾਈਵੇ ਤੋਂ, ਫਲਾਈਓਵਰ ਤੋਂ, ਉਹਨਾਂ ਨੂੰ ਤਾਂ ਫਲਾਈਓਵਰ ਦਾ ਜਿੱਥੇ ਸੁੱਖ ਸੀਗਾ, ਪਰ ਹੁਣ ਉਹ ਵੀ ਹਾਏ ਤੋਬਾ ਕਰਨ ਲੱਗ ਗਏ, ਕਿਉਂਕਿ ਦਿੱਲੀ ਤੋਂ ਬਾਅਦ ਅਗਰ ਗੱਲ ਕੀਤੀ ਜਾਵੇ ਲੁਧਿਆਣਾ ਸ਼ਹਿਰ ਦੀ ਟ੍ਰੈਫਿਕ ਉਹ ਹੁਣ ਇੰਨੀ ਜ਼ਿਆਦਾ ਹੋ ਗਈ ਹੈ ਕਿ ਅਗਰ ਕਿਤੇ ਜਾਣਾ ਹੋਵੇ ਅਸੀਂ 1 ਘੰਟਾ ਦਾ ਪਾਰ ਹੀ ਹੈ ਸਾਨੂੰ ਜਾਣ। ਸੋ ਮੇਰੇ ਸਹਿਯੋਗੀ ਵੀ ਇਸ ਵੇਲੇ ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੀ ਹੈ। ਪੰਕਜ ਸਰ ਮੇਰੇ ਨਾਲ ਹੈ। ਸਰ, ਕਿਵੇਂ ਦੇਖਦੇ ਹੋ ਲੁਧਿਆਣਾ ਸ਼ਹਿਰ ਦੀ ਇੰਨੀ ਟ੍ਰੈਫਿਕ ਹੈ, ਕਿੰਨੀ ਕਿੰਨੀ ਦੂਰ ਲੰਬੀ ਲੰਬੀ ਕਤਾਰਾਂ ਜਿਹੜੀਆਂ ਗੱਡੀਆਂ ਦੇ ਲੱਗੀਆਂ ਹੋਈਆਂ ਨੇ?
ਸੋ ਮੈਡਮ, ਲੁਧਿਆਣਾ ਇੱਕ ਹੁਣ ਵੱਡੀ ਸਿਟੀ ਬਣ ਗਿਆ, ਵੱਡਾ ਸ਼ਹਿਰ ਬਣ ਗਿਆ। ਵੀ ਪਹਿਲਾਂ ਤਾਂ ਕਹਿ ਸਕਦੇ ਸੀ ਵੀ ਇੰਡਸਟਰੀ ਜਿਹੜੀ ਆ ਉਹ ਪ੍ਰਫੁੱਲਤ ਹੋ ਰਹੀ ਹੈ ਦਿਨ ਬ ਦਿਨ। ਇੰਡਸਟਰੀ ਪ੍ਰਫੁੱਲਤ ਹੋਣ ਦੇ ਨਾਲ ਨਾਲ ਪ੍ਰਵਾਸੀ ਜੋ ਲੇਬਰ ਹੈ ਜਾਂ ਕਈ ਐਸੇ ਨੇ ਜਿਹੜੀਆਂ ਦੂਜੀਆਂ ਸਟੇਟਾਂ ਤੋਂ ਲੋਕ ਆ ਕੇ ਲੁਧਿਆਣੇ ਨੂੰ ਆਪਣਾ ਬਸੇਰਾ ਬਣਾ ਲਿਆ, ਕਿਉਂਕਿ ਇੱਥੇ ਕੰਮਕਾਰ ਦੀ ਤਲਾਸ਼ ਦੇ ਵਿੱਚ ਜਿਹੜੇ ਲੋਕ ਆਉਂਦੇ ਨੇ ਉਹ ਫਿਰ ਛੱਡ ਕੇ ਵਾਪਸ ਨਹੀਂ ਜਾਂਦੇ, ਕਿਉਂਕਿ ਲੁਧਿਆਣਾ ਐਸਾ ਸ਼ਹਿਰ ਹੈ ਜਿੱਥੇ ਕੋਈ ਬੰਦਾ ਮੇਰੇ ਹਿਸਾਬ ਨਾਲ ਭੁੱਖਾ ਨਹੀਂ ਸੌਂਦਾ। ਕਿਉਂਕਿ ਹਰ ਬੰਦੇ ਨੂੰ ਕੰਮ ਨਾ ਕੰਮ ਇੱਥੇ ਮਿਲਦਾ ਹੈ, ਕਿਉਂਕਿ ਕਈ ਤਰ੍ਹਾਂ ਦੇ ਕਿੱਤੇ ਨੇ ਇੱਥੇ। ਇੰਡਸਟਰੀ ਇੱਥੇ ਹੈ, ਠੀਕ ਹੈ, ਇੰਡਸਟਰੀ ਦੇ ਵਿੱਚ ਵੀ ਕਈ ਤਰ੍ਹਾਂ ਦੀਆਂ ਇੰਡਸਟਰੀਆਂ ਦੀਆਂ ਜਿਹੜੀਆਂ ਲਾਈਨਾਂ ਨੇ ਉਹ ਇੱਥੇ ਡਿਵੈਲਪ ਹੋਈਆਂ ਹੋਈਆਂ, ਚਾਹੇ ਉਹ ਹੌਜ਼ਰੀ ਹੋਵੇ, ਚਾਹੇ ਉਹ ਆਇਰਨ ਦੀ ਹੋਵੇ, ਚਾਹੇ ਉਹ ਲੋਹਾ ਮੰਡੀ ਹੋਵੇ, ਚਾਹੇ ਉਹ ਕਿਸੇ ਹੋਰ ਢੰਗ ਨਾਲ ਕਿੱਤੇ ਨਾਲ ਜੁੜੇ ਹੋਏ ਸਪੇਅਰ ਪਾਰਟ ਹੋਣ, ਮਤਲਬ ਕਈ ਤਰ੍ਹਾਂ ਦੇ ਕਿੱਤੇ ਨੇ ਇੱਥੇ। ਸੋ ਇਹ ਚੀਜ਼ਾਂ ਹੋਣ ਦੇ ਕਾਰਨ ਪ੍ਰਫੁੱਲਿਤ ਹੋ ਗਿਆ ਲੁਧਿਆਣਾ ਸ਼ਹਿਰ, ਵੱਡਾ ਹੋ ਗਿਆ ਲੁਧਿਆਣਾ ਸ਼ਹਿਰ। ਸੋ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਤੁਸੀਂ ਆ ਦਿਖਾਇਆ ਜਾਵੇ ਇੱਥੇ ਵੀ ਕਿੱਦਾਂ ਉਹ ਪੁੱਲ ਦੇ ਉੱਤੇ ਲਾਈਨਾਂ ਦੀ ਤਾਦਾਦ ਹੈ, ਗੱਡੀਆਂ ਹੀ ਗੱਡੀਆਂ ਨਜ਼ਰ ਆਉਣਗੀਆਂ ਤੁਹਾਨੂੰ ਜਿੱਥੇ ਤੱਕ ਤੁਹਾਨੂੰ ਨਜ਼ਰ ਵੱਜੇਗੀ।
ਬਿਲਕੁਲ, ਇਹ ਟ੍ਰੈਫਿਕ ਇੰਨਾ ਲੰਬਾ ਹੈ, ਤੁਸੀਂ ਦੂਰ ਦੂਰ ਤੱਕ ਜਿੱਥੇ ਤੱਕ ਨਜ਼ਰ ਜਾ ਰਹੀ ਹੈ ਟ੍ਰੈਫਿਕ ਹੀ ਟ੍ਰੈਫਿਕ ਹੈ। ਮੇਰੇ ਹਿਸਾਬ ਨਾਲ ਐਂਬੂਲੈਂਸ ਨੇ ਅਗਰ ਜਾਣਾ ਹੋਵੇ ਤੇ ਵਿੱਚ ਰੋਡ ਦੇ ਫਸ ਜਾਵੇ ਕੋਈ। ਕਈਆਂ ਦੇ ਜਿਵੇਂ ਜੀ ਹੁੰਦੇ ਨੇ, ਕਈਆਂ ਨੂੰ ਡਾਕਟਰਾਂ ਨੇ ਜਵਾਬ ਦਿੱਤਾ ਹੁੰਦਾ ਹੈ ਵੀ ਵੈਂਟੀਲੇਟਰ ਤੇ ਹੁੰਦੇ, ਕਈਆਂ ਨੂੰ ਰੈਫਰ ਕੀਤਾ ਜਾਂਦਾ ਦੂਸਰੇ ਸ਼ਹਿਰਾਂ ਦੇ ਵਿੱਚ। ਉਹਨਾਂ ਲਈ ਇਹ ਬਹੁਤ ਚੀਜ਼ ਮਾੜੀ ਗੱਲ ਹੈ, ਜਿਹੜੇ ਟਾਈਮ ਤੇ ਪਹੁੰਚ ਨਹੀਂ ਪਾਉਂਦੇ ਔਰ ਰਸਤੇ ਦੇ ਵਿੱਚ ਹੀ ਦਮ ਤੋੜ ਲੈਂਦੇ ਨੇ, ਉਹਨਾਂ ਲਈ ਇਹ ਚੀਜ਼ ਬਹੁਤ ਖਰਾਬ ਹੈ।
ਦੇਖੋ, ਕਿਸੇ ਦੀ ਜਾਨ ਬਚਾਣੀ ਦਾ ਫਸਟ ਪ੍ਰੈਫਰੈਂਸ ਚਾਹੀਦੀ ਹੈ। ਅੱਛੇ ਇਨਸਾਨ ਹੋਣ ਦੇ ਨਾਤੇ ਵੀ ਜੇ ਐਂਬੂਲੈਂਸ ਕਿਤੇ ਤੁਹਾਨੂੰ ਜਾਮ ਦੇ ਵਿੱਚ ਕਿਤੇ ਮਿਲਦੀ ਹੈ ਤੇ ਉਹਨੂੰ ਤੁਸੀਂ ਆਪਣੀ ਸਹੂਲੀਅਤ ਦੇ ਹਿਸਾਬ ਨਾਲ ਉਹਨੂੰ ਰਸਤਾ ਦਿਓ, ਕਿਉਂਕਿ ਪਹਿਲ ਤਾਂ ਕਿਸੇ ਨੂੰ ਕਰਨੀ ਪੈਣੀ। ਜੇ ਪਹਿਲ ਤੁਸੀਂ ਕਰੋਗੇ ਰਸਤਾ ਦੇਣ ਦੀ, ਤੁਹਾਨੂੰ ਦੇਖ ਕੇ 10 ਬੰਦੇ ਹੋਰ ਦੇਖਣਗੇ ਤੁਹਾਨੂੰ। ਠੀਕ ਹੈ ਨਾ? ਤੁਹਾਡੀ ਕਿਤੇ ਨਾ ਕਿਤੇ ਉਹ ਜਿਹੜੀ ਸਹਾਇਤਾ ਜਾਂ ਉਹ ਕਿਤੇ ਨਾ ਕਿਤੇ ਤੁਹਾਡੀ ਕੀਤੀ ਮਦਦ ਹੈ, ਉਹ ਕਿਸੇ ਲੋਕਾਂ ਨੂੰ ਪ੍ਰਭਾਵਿਤ ਤਾਂ ਕਰੇਗੀ। ਤੁਸੀਂ ਅਗਰ ਪਹਿਲ ਕਰੋਗੇ ਤਾਂ ਤੁਹਾਨੂੰ ਦੇਖ ਕੇ 10 ਬੰਦੇ ਪਹਿਲ ਕਰਨਗੇ। ਐਂਬੂਲੈਂਸ ਨੂੰ ਰਾਹ ਦੇਣਾ ਬਹੁਤ ਜ਼ਰੂਰੀ ਹੈ, ਕਿਉਂਕਿ ਕਿਸੇ ਦੀ ਜਾਨ ਬਚ ਸਕਦੀ ਹੈ ਉਹਦੇ ਨਾਲ। ਐਂਬੂਲੈਂਸ, ਕਈ ਲੋਕ ਹੁੰਦੇ ਨਾ ਵੀ ਯਾਰ ਇਹ ਤਾਂ ਖਾਲੀ ਐਂਬੂਲੈਂਸ ਹੈ, ਇਹ ਖਾਲੀ ਐਂਬੂਲੈਂਸ ਦਾ ਹੂਟਰ ਮਾਰੀ ਜਾਂਦਾ, ਇਹ ਖਾਲੀ ਐਂਬੂਲੈਂਸ ਲੈ ਕੇ ਜਾ ਰਿਹਾ। ਵੀ ਤੁਸੀਂ ਇਹ ਕਿਉਂ ਨਹੀਂ ਸੋਚਦੇ ਵੀ ਜਿਹੜੀ ਐਂਬੂਲੈਂਸ ਉਹ ਪੇਸ਼ੈਂਟ ਲੈਣ ਜਾ ਰਹੀ ਹੈ, ਠੀਕ ਹੈ ਨਾ?
ਹੋ ਸਕਦਾ ਉਹ ਪੇਸ਼ੈਂਟ ਲੈਣ ਜਾ ਰਿਹਾ ਲੈਣ ਜਾ ਰਿਹਾ ਹੋਵੇ।
ਐਂਬੂਲੈਂਸ ਨਹੀਂ ਪੇਸ਼ੈਂਟ ਲੈਣ ਜਾਣਾ ਨਾ, ਜ਼ਰੂਰੀ ਤਾਂ ਨਹੀਂ ਮੈਂ ਐਕਸੀਡੈਂਟ ਹੋ ਗਿਆ ਤਾਂ ਹੀ ਉਹਦੇ ਵਿੱਚ ਹੀ ਮਰੀਜ਼ ਨੇ ਹੁਣ ਤੇ ਤਾਂ ਤੁਹਾਨੂੰ ਲੱਗੂਗਾ ਐਂਬੂਲੈਂਸ ਨੂੰ ਇਹਨੂੰ ਸਾਈਡ ਦੇਣੀ ਚਾਹੀਦੀ ਹੈ। ਜਦੋਂ ਕਿਸੇ ਮਰੀਜ਼ ਨੂੰ ਲੈਣ ਜਾਣਾ ਹੈ, ਜਦੋਂ ਕਿਸੇ ਮਰੀਜ਼ ਦੀ ਜ਼ਰੂਰਤ ਹੈ ਉਸ ਐਂਬੂਲੈਂਸ ਦੀ, ਜਦ ਉਹ ਉਦੋਂ ਨਹੀਂ ਉਹਨੂੰ ਦੇ ਸਕਦੇ ਰਾਹ, ਫਿਰ ਤਾਂ ਫਿਰ ਮਾੜੀ ਗੱਲ ਹੈ। ਸੋਚ ਫਰਕ ਪੈਣਾ ਚਾਹੀਦਾ, ਸੋਚ ਚੇਂਜ ਹੋਣੀ ਚਾਹੀਦੀ।
ਸਰ, ਕੀ ਲੱਗਦਾ? ਮੇਰੇ ਹਿਸਾਬ ਨਾਲ ਤਾਂ ਇੱਕ ਨਾ ਵੈਸੇ ਦੇਖਿਆ ਜਾਵੇ ਤਾਂ, ਚਲੋ ਇਹ ਆਪਣਾ ਓਪੀਨੀਅਨ ਹੀ ਹੈ, ਜਿਵੇਂ ਡਬਲ ਰੋਡ ਹੁੰਦੇ ਹੈ, ਵਿੱਚ ਦੇ ਰੋਡ ਇੱਕ ਸੈਪਰੇਟ ਪਾਰਟ ਇਦਾਂ ਦਾ ਹੋਣਾ ਚਾਹੀਦਾ ਜੋ ਸਿਰਫ ਔਰ ਸਿਰਫ ਐਂਬੂਲੈਂਸ ਲਈ ਹੋਣਾ ਚਾਹੀਦਾ, ਕਿਉਂਕਿ ਇੰਨੇ ਟ੍ਰੈਫਿਕ ਦੇ ਵਿੱਚ ਅਕਸਰ ਕਈਆਂ ਦੇ ਜਿਹੜੇ ਰਿਸ਼ਤੇਦਾਰ, ਭੈਣ ਭਰਾ ਨੇ ਦਮ ਤੋੜ ਜਾਂਦੇ ਨੇ, ਸਹੀ ਆਪਣੇ ਜਿਹੜੀ ਉਹਨਾਂ ਨੂੰ ਰੈਫਰ ਕੀਤਾ ਹੁੰਦਾ, ਕਈਆਂ ਨੇ ਰਜਿੰਦਰਾ ਜਾਣਾ ਹੁੰਦਾ ਪਟਿਆਲੇ, ਕਈਆਂ ਨੇ ਪੀਜੀਆਈ ਜਾਣਾ ਹੁੰਦਾ, ਉਹ ਮੌਕੇ ਤੇ ਪਹੁੰਚ ਨਹੀਂ ਪਾਉਂਦੇ ਤੇ ਰਸਤੇ 'ਚ ਦਮ ਤੋੜ ਜਾਂਦੇ। ਇਹੋ ਜਿਹੇ ਲੋਕਾਂ ਲਈ, ਖਾਸ ਕਰਕੇ ਐਂਬੂਲੈਂਸ ਲਈ, ਮੇਰਾ ਖੁਦ ਦਾ ਮੰਨਣਾ ਤਾਂ ਇਹੀ ਹੈ ਕਿ ਜਿਵੇਂ ਡਬਲ ਰੋਡ ਹੁੰਦੇ ਹੈ, ਸੈਂਟਰ ਦੇ ਵਿੱਚੋਂ ਇੱਕ ਐਂਬੂਲੈਂਸ ਲਈ ਪਾਰਟ ਜ਼ਰੂਰ ਬਣਾਉਣਾ ਚਾਹੀਦਾ।
ਦੇਖੋ ਮੈਡਮ, ਰੋਡ ਸੇਫਟੀ ਜਿਹੜੀ ਹੈ ਨਾ, ਰੋਡ ਸੇਫਟੀ ਦੇ ਵਿੱਚ ਕਈ ਹਦਾਇਤਾਂ ਨੇ, ਕਈ ਪਲੈਨਿੰਗਸ ਨੇ ਇਨ ਫਿਊਚਰ ਦੇ ਵਿੱਚ ਆਉਣ ਵਾਲੀਆਂ, ਕਿਉਂਕਿ ਆਪਾਂ ਹੁਣ ਵੱਡੇ ਮੁਲਕਾਂ ਵੱਲ ਦੇਖ ਕੇ ਹਿੰਦੁਸਤਾਨ ਵੀ ਤਰੱਕੀ ਦੀ ਰਾਹ ਤੇ ਜਾ ਰਿਹਾ, ਪਰ ਇਹ ਚੀਜ਼ਾਂ ਨੂੰ ਇੰਪਲੀਮੈਂਟ ਹੋਣ ਤੇ ਟਾਈਮ ਲੱਗੇਗਾ। ਹੋਣੀਆਂ ਚਾਹੀਦੀਆਂ, ਨੋ ਡਾਊਟ। ਹਿੰਦੁਸਤਾਨ ਵੀ ਇੱਕ ਵੱਡੀ ਤਾਕਤ ਹੈ, ਵਰਲਡ ਦੇ ਵਿੱਚ ਇੱਕ ਵੱਡੀ ਤਾਕਤ ਰੱਖਣ ਵਾਲਾ ਮੁਲਕ ਬਣ ਗਿਆ ਹੈ। ਔਰ ਜਿਹੜੀਆਂ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਕਾਨੂੰਨ ਦੇ ਮੁਤਾਬਕ, ਅਗਰ ਉਹ ਚੀਜ਼ਾਂ ਬਣ ਜਾਣ, ਸੜਕਾਂ ਬਣ ਜਾਣ, ਇਦਾਂ ਤਾਂ ਸੜਕ ਦੇ ਉੱਤੇ ਪੈਦਲ ਚੱਲਣ ਵਾਲੇ ਬੰਦੇ ਨੂੰ ਵੀ ਰਾਹ ਅਲੱਗ ਚਾਹੀਦਾ, ਸਾਈਕਲ ਤੇ ਜਾਣ ਵਾਲੇ ਬੰਦੇ ਨੂੰ ਵੀ ਰਾਹ ਅਲੱਗ ਚਾਹੀਦਾ।
ਬਿਲਕੁਲ। ਜੀ।
ਜਿਵੇਂ ਕਿ ਆਪਾਂ ਅਮੂਮਨ ਦੇਖਦੇ ਹਾਂ, ਚੰਡੀਗੜ੍ਹ ਕਹਿ ਰਹੇ ਹਾਂ ਵੀ ਅੰਗਰੇਜ਼ਾਂ ਦੇ ਦੁਆਰਾ ਵਸਾਇਆ ਗਿਆ ਸ਼ਹਿਰ ਹੈ, ਉੱਥੇ ਤੁਸੀਂ ਅੱਜ ਵੀ ਦੇਖ ਲਓ, ਸੜਕ ਤੇ ਚੱਲਣ ਵਾਲੇ ਬੰਦੇ ਲਈ ਫੁੱਟਪਾਥ ਅਲੱਗ ਹੈ, ਵਾਕਿੰਗ ਅਲੱਗ ਚੱਲੀ ਹੋਈ ਹੈ, ਸਾਈਕਲ ਤੇ ਚੱਲਣ ਵਾਲੇ ਦੀ ਤਾਂ ਪਾਥ ਅਲੱਗ ਹੈ, ਗੱਡੀਆਂ ਤਾਂ ਚਲੋ ਅਲੱਗ ਚੱਲਦੀ ਹੈ, ਹੈਵੀ ਵਹੀਕਲ ਅਲੱਗ ਚੱਲਦਾ ਉੱਥੇ।
ਹਾਂਜੀ। ਬਿਲਕੁਲ। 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 ਜੀ।
ਪਰ ਇਹ ਸਿਸਟਮ ਅਪਣਾਉਣਾ ਪਏਗਾ ਆਪਾਂ ਨੂੰ।
ਬਿਲਕੁਲ।
ਇਹ ਚੀਜ਼ਾਂ ਜਿਹੜੀਆਂ ਨੇ ਇਹ ਪ੍ਰਸ਼ਾਸਨ ਨੂੰ ਅਪਣਾਉਣੀਆਂ ਪੈਣਗੀਆਂ। ਪ੍ਰਸ਼ਾਸਨ ਇਹ 'ਤੇ ਕੰਮ ਕਰੇ, ਪ੍ਰਸ਼ਾਸਨ ਇਹ 'ਤੇ ਸੋਚੇ, ਕਿਉਂਕਿ ਜਿਸ ਹਿਸਾਬ ਨਾਲ ਹੁਣ ਟ੍ਰੈਫਿਕ ਆਪਾਂ ਦੇਖ ਰਹੇ ਹਾਂ ਵੀ ਗੱਡੀਆਂ ਦੀਆਂ ਲਾਈਨਾਂ ਦੇਖੋ, 2-2, 3-3 ਕਿਲੋਮੀਟਰ ਤੱਕ ਜਿੱਥੇ ਤੱਕ ਨਜ਼ਰ ਜਾਂਦੀ ਹੈ, ਗੱਡੀਆਂ ਦੀ ਲਾਈਨਾਂ ਲੱਗੀਆਂ ਹੋਈਆਂ। ਸੋ ਇਹ ਚੀਜ਼ਾਂ ਨੂੰ ਕੰਟਰੋਲ ਪ੍ਰਸ਼ਾਸਨ ਅਗਰ ਚਾਹੇ, ਕੋਈ ਉਹਨਾਂ ਇੱਦਾਂ ਦੀਆਂ ਪਾਲਿਸੀਆਂ ਤਿਆਰ ਕਰੇ ਜਾਂ ਕੋਈ ਟ੍ਰੈਫਿਕ ਡਿਵਰਸ਼ਨ ਰੱਖੇ ਜਾਂ ਸੜਕਾਂ ਦਾ ਨਵੀਨੀਕਰਨ ਹੋਵੇ, ਸੜਕਾਂ ਨਵੀਆਂ ਬਣਾਈਆਂ ਜਾਣ ਲੋਕਾਂ ਦੀ ਸਹੂਲਤ ਲਈ, ਜੋ ਕਿ ਬਣ ਵੀ ਰਹੀਆਂ ਹੁਣ। ਹਾਈਵੇ ਨੇ ਕਈ ਜਿਹੜੇ ਨੇ, ਹੁਣ ਬਠਿੰਡਾ ਤੋਂ ਉੱਧਰ ਹਾਈਵੇ ਬਣ ਰਿਹਾ, ਗੁਜਰਾਤ ਤੋਂ ਚੱਲਿਆ ਹਾਈਵੇ ਜੰਮੂ ਕਸ਼ਮੀਰ ਜਾ ਰਿਹਾ। ਇੱਦਾਂ ਹੀ ਚੀਜ਼ਾਂ ਜੇ ਡਿਵੈਲਪਮੈਂਟ ਚੱਲਦੀ ਰਹੇਗੀ ਨਾਲ ਨਾਲ, ਤੇ ਕਿਤੇ ਨਾ ਕਿਤੇ ਫਿਰ ਟ੍ਰੈਫਿਕ ਨੂੰ ਵੀ ਤਾਂ ਇਸ ਚੀਜ਼ ਦਾ ਫਰਕ ਪਊਗਾ।
ਜਿੱਥੇ ਕਹਿੰਦੇ ਸੀ ਲੁਧਿਆਣਾ ਮਹਾਨਗਰ ਹੈ, ਸਮਾਰਟ ਸਿਟੀ ਹੈ, ਸਮਾਰਟ ਸਿਟੀ ਨੂੰ ਕੋਹੜ ਦੀ ਤਰ੍ਹਾਂ ਜਿਹੜਾ ਟ੍ਰੈਫਿਕ ਚਿੰਬੜ ਗਿਆ ਹੈ ਅੱਜ ਦੇ ਸਮੇਂ ਦੇ ਵਿੱਚ। ਜਿਵੇਂ ਤੁਹਾਨੂੰ ਦੱਸਿਆ ਕਿ ਅਗਰ ਕਿਸੇ ਨੇ ਆਫਿਸ ਜਾਣਾ ਹੈ, I think ਉਹਨੂੰ ਅੱਧਾ ਪੌਣਾ ਘੰਟਾ ਪਹਿਲੇ ਨਿਕਲਣਾ ਪਏਗਾ, ਤਾਂ ਉਹ ਜਾ ਕੇ ਆਪਣੀ ਪ੍ਰੋਪਰ ਡੈਸਟੀਨੇਸ਼ਨ, ਆਪਣੇ ਆਫਿਸ ਦੇ ਵਿੱਚ ਪਹੁੰਚੇਗਾ।
ਮੈਡਮ, ਦਾਇਰਾ ਵੱਧ ਗਿਆ ਨਾ।
ਦਾਇਰਾ ਵੱਧ ਗਿਆ।
ਹੁਣ ਲੁਧਿਆਣਾ ਦੇਖੋ, ਮੇਰੇ ਹਿਸਾਬ ਨਾਲ ਜੇ ਆਪਾਂ ਐਮਬੀਡੀ ਮਾਲ ਤੋਂ ਖੜੇ ਹੋ ਕੇ ਜੇ ਕਿਸੇ ਨੇ ਇੱਧਰ ਜੇਲ੍ਹ ਵਾਲੀ ਸਾਈਡ ਜਾਣਾ, ਤਾਜਪੁਰ ਰੋਡ ਜਾਣਾ, ਵਰਧਮਾਨ ਵੱਲ ਜਾਣਾ, ਉਹ ਮੇਰੇ ਹਿਸਾਬ ਨਾਲ 20 ਕਿਲੋਮੀਟਰ ਦਾ ਡਿਫਰੈਂਸ ਹੋਊਗਾ।
ਜੀ।
ਉਹ ਰੇਡੀਅਸ ਦੇਖੋ ਤੁਸੀਂ 20 ਕਿਲੋਮੀਟਰ ਦੇ ਵਿੱਚ ਕਿੱਥੇ ਕਿੱਥੇ ਵਸ ਗਿਆ। ਇੱਧਰੋਂ ਹਾਰਡਿੰਗਸਬਰਗ ਤੱਕ ਨਵੀਆਂ ਕਲੋਨੀਆਂ ਕੱਟੀਆਂ ਗਈਆਂ, ਉੱਧਰੋਂ ਚਲਾ ਗਿਆ।
ਜੀ।
ਇੱਧਰੋਂ ਗਿੱਲਾਂ ਚੱਲ ਜਾਓ, ਮੰਜੀ ਸਾਹਿਬ ਗੁਰਦੁਆਰੇ ਤੱਕ ਕਲੋਨੀਆਂ ਕੱਟੀਆਂ ਗਈਆਂ। ਦਾਇਰਾ ਵੱਧ ਰਿਹਾ। ਦਾਇਰਾ ਵਧਣ ਕਾਰਨ ਪਾਪੂਲੇਸ਼ਨ ਵੱਧ ਰਹੀ ਹੈ, ਠੀਕ ਹੈ, ਪਾਪੂਲੇਸ਼ਨ ਵਧਣ ਦੇ ਕਾਰਨ ਟ੍ਰੈਫਿਕ ਵੱਧ ਰਿਹਾ। ਸੋ ਇਹ ਤਾਂ ਹੁਣ ਬੇਸਿਕ ਨੀਡਸ ਨੇ ਲੋਕਾਂ ਦੀਆਂ। ਸੜਕਾਂ ਦਾ ਨਵੀਨੀਕਰਨ ਹੋਵੇ, ਸੜਕਾਂ ਦੇ ਇਹਤਿਆਤ ਹੋਵੇ। ਹੁਣ ਜਿਵੇਂ ਆਹ ਨੀਚੇ ਤੁਹਾਨੂੰ ਮੈਂ ਕੈਮਰੇ 'ਚ, ਮੈਂ ਕੈਮਰਾਮੈਨ ਨੂੰ ਕਹੂੰਗਾ, ਉਹ ਜਿਵੇਂ ਸੜਕ ਦੇ ਵਿੱਚ ਆਟੋ ਆ ਦੇਖੋ ਰੁਕੇ ਹੋਏ ਨੇ।
ਜੀ।
ਇਹ ਕਹਿਣ ਨੂੰ ਤਾਂ ਇਹਨਾਂ ਨੇ ਸਟੈਂਡ ਬਣਾਇਆ ਹੋਇਆ, ਪਰ ਟ੍ਰੈਫਿਕ ਇਹਦੇ ਨਾਲ ਪਰੇਸ਼ਾਨ ਹੋ ਰਿਹਾ ਨਾ।
ਹਾਂਜੀ। ਬਿਲਕੁਲ।
ਇਹੀ ਸੜਕ ਖਾਲੀ ਹੋਵੇ ਤਾਂ ਟ੍ਰੈਫਿਕ ਇੱਥੇ ਲੱਗੇ ਹੀ ਨਾ। ਸੋ ਇਦਾਂ ਦੀਆਂ ਚੀਜ਼ਾਂ, ਛੋਟੀਆਂ ਛੋਟੀਆਂ ਜਿਹੜੀਆਂ ਚੀਜ਼ਾਂ ਨੇ, ਇਹ ਤਾਂ ਸਰਕਾਰਾਂ ਨੂੰ ਚਾਹੀਦਾ। ਇੱਧਰ ਵੀ ਦੇਖ ਲਓ, ਫਾਇਰ ਬ੍ਰਿਗੇਡ ਖੜੀ ਹੈ, ਉਹਦੇ ਨਾਲ ਕਿੱਥੇ ਤੱਕ ਅੱਧੀ ਸੜਕ ਤੱਕ ਆਟੋ ਨੇ ਘੇਰੀ ਹੋਈ ਹੈ। ਤੇ ਫਿਰ ਜੇ ਇੱਥੋਂ ਜਾਮ ਤਾਂ ਆਪ ਹੀ ਲੱਗੂਗਾ, ਇਹ ਸਥਿਤੀ ਤਾਂ ਜਾਮ ਲਈ ਰਹਿਣੀ ਹੈ। ਜੇ ਇੱਥੇ ਕੋਈ ਦੋ ਵੱਡੀਆਂ ਗੱਡੀਆਂ ਆ ਕੇ ਲੱਗ ਜਾਂਦੀਆਂ ਜਾਂ ਕੋਈ ਐਂਬੂਲੈਂਸ ਹੀ ਰੁਕ ਜਾਂਦੀ ਹੈ, ਉਹਦੇ ਲਈ ਪਰੇਸ਼ਾਨੀ ਦਾ ਕਾਰਨ ਹੈ।
ਬਿਲਕੁਲ। ਮੇਨ ਜਿਹੜੀ ਦਿੱਕਤ ਹੁੰਦੀ ਹੈ ਐਂਬੂਲੈਂਸ ਦੀ, ਜਿਵੇਂ ਤੁਹਾਨੂੰ ਗੱਲ ਕੀਤੀ, ਬਸ ਐਂਬੂਲੈਂਸ ਦੀ ਉਹਦਾ ਲਾਂਘਾ ਜ਼ਰੂਰ ਹੋਣਾ ਚਾਹੀਦਾ ਹੈ, ਐਂਬੂਲੈਂਸ ਦਾ ਲਾਂਘਾ ਜ਼ਰੂਰ ਹੋਣਾ ਚਾਹੀਦਾ ਹੈ। ਇਹ ਹਰ, ਕਹਿੰਦੇ ਨਾ, ਆਮ ਜਨਤਾ ਦੀ ਵੀ ਇਹ ਪਹਿਲ ਦੇ ਆਧਾਰ ਤੇ ਬਣਦੀ ਹੈ ਜ਼ਿੰਮੇਵਾਰੀ ਔਰ ਪ੍ਰਸ਼ਾਸਨ ਦੀ ਵੀ ਬਣਦੀ ਹੈ ਕਿ ਐਂਬੂਲੈਂਸ ਵਾਸਤੇ ਜਿਹੜੀ ਪੁਲਿਸ ਮੌਕੇ ਤੇ ਤੈਨਾਤ ਹੁੰਦੀ ਹੈ, ਚੌਂਕ ਵਾਸਤੇ, ਸੁਰੱਖਿਆ ਵਾਸਤੇ ਖੜੀ ਹੁੰਦੀ ਹੈ, ਪਹਿਲ ਦੇ ਆਧਾਰ ਤੇ ਉਹਨਾਂ ਨੂੰ ਕੱਢਣਾ ਚਾਹੀਦਾ ਤਾਂ ਜੋ ਕਿਸੇ ਦੀ ਜਾਨ ਬਚ ਸਕੇ।
ਦੇਖੋ, ਮੈਂ ਤਾਂ ਇਹ ਕਹਿਣਾ ਹੁੰਦਾ, ਐਜ਼ ਏ ਜੇ ਮੈਂ ਆਪਣੀ ਥਿੰਕਿੰਗ ਦੱਸਾਂ ਤੁਹਾਨੂੰ ਵੀ ਜਦੋਂ ਤੱਕ ਕੋਈ ਵੱਡਾ ਲੀਡਰ ਆਣਾ ਹੁੰਦਾ ਲੁਧਿਆਣੇ, ਉਦੋਂ ਤਾਂ ਪੁਲਿਸ ਦੀ ਜਿਪਸੀ ਅੱਗੇ ਲੱਗ ਜਾਂਦੀ।
ਬਿਲਕੁਲ।
ਠੀਕ ਹੈ, ਉਹਨੂੰ ਰਸਤਾ ਵੀ ਦਿੰਦੀਆਂ, ਰਸਤਾ ਵੀ ਕਲੀਅਰ ਹੁੰਦਾ।
ਸਭ ਕੁਝ ਉੱਥੇ ਮਿਲਦਾ ਉਹਨਾਂ ਨੂੰ, ਕਿਉਂਕਿ ਜੋ ਉਹਨਾਂ ਦੀਆਂ ਸਰਕਾਰ ਚਲਾਉਣ ਦੇ ਉਹਨਾਂ ਦੇ ਹੱਕ 'ਚ ਹੁੰਦੇ ਨੇ, ਸਰਕਾਰ ਦੇ ਉਹ ਨੁਮਾਇੰਦੇ ਹੁੰਦੇ ਨੇ। ਸੋ ਇਹ ਚੀਜ਼ਾਂ ਜੇ ਐਂਬੂਲੈਂਸ ਦੇ ਵਿੱਚ ਵੀ ਕਿਤੇ ਨਾ ਕਿਤੇ ਪੇਸ਼ੈਂਟ ਫਸਿਆ ਹੋਇਆ ਜਾਂ ਐਂਬੂਲੈਂਸ ਕਿਤੇ ਜਾਮ 'ਚ ਫਸੀ, ਮੇਰੀ ਇਹ ਪਰਸਨਲ ਥਿੰਕਿੰਗ ਹੈ ਵੀ ਪ੍ਰਸ਼ਾਸਨ ਨੂੰ ਇਹ ਚਾਹੀਦਾ ਵੀ ਉਹਦੇ ਅੱਗੇ ਕੋਈ ਐਜ਼ ਅ ਸਿਕਿਉਰਿਟੀ ਲਾਈ ਜਾਵੇ ਜਾਂ ਪੀਸੀਆਰ ਤੈਨਾਤ ਕੀਤੀ ਜਾਵੇ ਵੀ ਐਂਬੂਲੈਂਸ ਕਿਤੇ ਫਸੀ ਹੈ ਤੇ ਉਹਦਾ ਫਸਟ ਪ੍ਰਾਇਓਰਟੀ ਚਾਹੀਦੀ ਹੈ ਉਹ ਐਂਬੂਲੈਂਸ ਨੂੰ ਜਾਮ ਚੋਂ ਕਢਾਇਆ ਜਾਵੇ।
ਬਿਲਕੁਲ ਸਹੀ ਗੱਲ ਹੈ। ਸੋ ਲੁਧਿਆਣਾ ਸ਼ਹਿਰ ਦੇ ਕਿਹੜੇ-ਕਿਹੜੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਤੁਸੀਂ ਟ੍ਰੈਫਿਕ ਤੋਂ ਜੂਝ ਰਹੇ ਹੋ, ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੇਣਾ ਔਰ ਇਸ ਟ੍ਰੈਫਿਕ ਤੋਂ ਬਚਣ ਲਈ ਕੀ ਕੁਝ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ ਹੈ, ਇਹ ਵੀ ਸੁਝਾਅ ਜ਼ਰੂਰ ਦਿਓ। ਫਿਰ ਮਿਲਦੇ ਹਾਂ, ਬਣੇ ਰਹੋ city home news ਨਾਲ। ਧੰਨਵਾਦ।